ਆਰਥ ਪਾਕ ਯੁੱਧ ਦੌਰਾਨ ਉੱਡੇ ਪਾਕਿਸਤਾਨੀ ਡਰੋਨ ਹਸਦੇ ਵਾਦੇ ਕਰਨ ਉਖਾ ਗਿਆ ਪਰਿਵਾਰ ਦੀ ਮਹਿਲਾ ਮੁਕੀ ਮੌਤ ਦੇ ਮੂੰਹ ਜਾ ਪਈ ਅਤੇ ਪਿਓ ਪੁੱਤ ਜਿੰਦਗੀ ਬੌਧਰਮਾਨ ਹਸ ਤੱਕ ਲੜ ਰੇ ਲੜਾਈ ਇਹ ਹੈ ਵੱਡਾ ਦਖਾਂ ਸਿੰਧ ਪਾਕ ਜੰਗੀ ਹਾਲਾਤਾਂ ਦਾ ਤਾਨੂੰ ਅੱਜ ਜਾਣੂ ਕਰਾਵਾਂਗੇ ਹੱਤ ਦੇ ਵੰਦੇ ਪਰਿਵਾਰ ਤੇ ਕਿਵੇਂ 9 ਮਈ ਦੀ ਰਾਤ ਕਹਿਰ ਬਣ ਟੁੱਟੀ ਸਰਦਾਰ ਲਖਵਿੰਦਰ ਸਿੰਘ ਲੱਖਾ ਮਿੱਤਰੀ ਹਰਾਂ ਦੇ ਘਰੋਂ ਪਾਕਿਸਤਾਨ ਤੋਂ ਉੱਡੇ ਡਰੋਨਾਂ ਨੇ ਭਾਰਤੀ ਖੇਤਰ ਨੂੰ ਪੰਜਾਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਫਿਰੋਜ਼ਪੁਰ ਉਪੋਧੀ ਡਰੋਨ ਹਮਲਾ ਕੀਤਾ ਪਾਰਤੀ ਸੁਰੱਖਿਆ ਫੌਜਾਂ ਇਸ ਹਮਲੇ ਨੂੰ ਰੋਕਣ ਲਈ ਆਪਣੀ ਅਮਲਕਰੀਆਂ ਦੀ ਵੱਡੇ ਨੁਕਸਾਨ ਜਿੱਥੇ ਸ਼ਹਿਰ ਚੌਣੀ ਇਲਾਕੇ ਤੋਂ ਹੁਣ ਤੋਂ ਬਚੇ ਉਥੇ ਇੱਕ ਲੈਣਾ ਡਰੋਨ ਕਲੈਣੀ ਘੜੀ ਲੱਖਾਂ ਮਿਸਤਰੀ ਹੋਰਾਂ ਦੇ ਘਰ ਉੱਤੇ ਆਂਟ ਟੁੱਟ ਪਈ ਪਿੰਡ ਖਾਈ ਫੇਮੇ ਕੀ ਪਾਇਲ ਕਾ ਫਰੋਇ ਪਰ ਰੋਡ ਸਮਾਂ ਰਾਤ 9 ਵਜੇ ਦਾ ਕੰਮਾਂ ਕਾਜਾਂ ਤੋਂ ਥੱਕੇ-ਥੱਕੇ ਆਇਆ ਪਰਿਵਾਰ ਅੱਜ ਰੋਟੀ ਖਾ ਹੀ ਲਿਆ ਸੀ ਰਾਤ ਦਾ ਖਾਣਾ ਖਾ ਹੀ ਲਿਆ ਸੀ ਜਦਨ ਕਰੀ ਰਿਹਾ ਸੀ ਕਿ ਅਸਮਾਨ ਤੋਂ ਇੱਕ ਟੁਕੜਾ ਡਰੋਨ ਦਾ ਹਿੱਸਾ ਘਰ ਵਿੱਚ ਆ ਡਿੱਗਿਆ ਉਸ ਜਗ੍ਹਾ ਤੇ ਕਾਰ ਖੜੀ ਸੀ ਸਾਜੋ ਸਮਾਨ ਪਿਆ ਸੀ ਸਿਲੰਡਰ ਪਿਆ ਸੀ ਬਹੁਤ ਸਮਾਨ ਸੀ ਉਸ ਅੱਗ ਦੇ ਗੋਲੇ ਨੇ ਉਸ ਬਲਾਸਟ ਨੇ ਸਭ ਨੂੰ ਆਪਣੀ ਲਪੇਟ ਚ ਲੈ ਲਿਆ ਜਿੱਥੇ ਕਾਰ ਹੋਰ ਸਮਾਨ ਲਲਟੜ ਕੇ ਮਚਣ ਲੱਗਾ ਉੱਥੇ ਹੀ ਇਸ ਬਲਾਸਟ ਦੀਆਂ ਲਪਟਾਂ ਚ ਅੱਗ ਦੀਆਂ ਲਪਟਾਂ ਚ ਲੱਖਾਂ ਮਿਸਤਰੀ ਦਾ ਪਰਿਵਾਰ ਵੀ ਉਹਨਾਂ ਬਚ ਸਕਿਆ ਸਰਦਾਰਨੀ ਸੁਖਵਿੰਦਰ ਕੌਰ ਉਮਰ ਕਰੀਬ 50 ਸਾਲ ਸਾਫੀ ਦੀ ਸੜ ਗਈ ਲਖਵਿੰਦਰ ਸਿੰਘ 70 75% ਖੁਦ ਸੜ ਗਿਆ ਤੇ ਬੇਟਾ ਜਸਵੰਤ ਨੌਜਵਾਨ ਦੇ ਵੀ ਕੋਈ ਬਲਾਸ ਸਮੇ ਲੋਹੇ ਦੀ ਚੀਜ਼ ਕੋਈ ਛਰੇ ਵਗੈਰਾ ਉਸਮਾਨ ਲੱਗਿਆ ਕਿ ਉਹ ਵੀ ਖੂਨੋਂ ਖੂਨ ਹੋ ਗਿਆ ਆਂਡੀਆਂ ਗੋਂਡੀਆਂ ਨੇ ਆ ਕੇ ਉਹਨਾਂ ਨੂੰ ਅੱਗ ਦੀ ਲਪਟਾਂ ਤੋਂ ਬਚਾਇਆ ਅੱਗ ਬਚਾਉਣ ਦੇ ਯਤਨ ਕੀਤੇ ਪੜਾਏ ਗਿਆ ਹੈ। ਮਾਈਨਾਂਸ ਸੰਪਾਲਨ ਲਈ ਤਾਂ ਗੱਡੀ ਨਹੀਂ ਤਾਂ ਸੜਕ ਤੋਂ ਅੱਗੇ ਦਾ ਸੜਕ ਨਹੀਂ ਬਾਹਰ ਗਿਆ। ਓਕੇ। ਤੁਮਾਹੇ ਨਾਲੀ ਵੱਡੀ ਵੀ ਸੜਕੀ ਹੈ, ਇਹ ਵੀ ਸੜਕ ਹੈ ਆ। ਤਿੰਨ ਤਿੰਨੇ ਥੋੜਾ ਵਿਆਹ। ਇਕੱਲੇ ਹੀ ਹੋਸੀ। ਤਿੰਨੇ ਨਹੀਂ ਆਗੇ। ਮੈਨੂੰ ਰੋਟੀ ਪਾਣੀ ਕਰਦੇ ਪੈਸੇ ਹਨ। ਰੋਟੀ ਬਾ ਖਾਦੀ 100 ਰੁਪਏ। ਅਸ ਰੋਟੀ ਖਾਏ। ਹਾਂ। ਬੜੀ ਸੌਂਦੇ ਬੜੀ ਚ ਸੀ ਕਿ ਹਮ ਦੱਸੇ ਅਸੀਂ ਤਾਂ ਅੰਦਰ ਹੀ ਸੌਂ ਜੀਦਾ ਉਹ ਮਤਲਬ ਬੈਠੇ ਬਾਹਰ ਸੀ ਬਾਹਰ ਬੈਠੇ ਤਾਂ ਰੋਟੀ ਖਾਂਦੀ ਨੰ ਬੰਦਰ ਬੈਈ ਜਾਂ ਲੈ ਹਾਂ ਨੰਗੜ ਨੰਗਰ ਸਮਾਨ ਦੇ ਵਿੱਚ ਕਹਿੰਦੇ ਲਾਈਟ ਫਰਟ ਚੱਲਦੀ ਉਹ ਨੋ ਨੋ ਨਹੀਂ ਲੇਟਾਂ ਨਾ ਤਾਂ ਬੰਦੀ ਉ ਆਪੇ ਡਿੱ ਗਿਆ ਆਪੇ ਡਿੱ ਗਿਆ ਟ੍ਰਾਈਡੀ ਕੋ ਪਤਾ ਨਿੱਕਾ ਦਾ ਹੌਸਲਾ ਰੱਖ ਕਰ ਕਰ ਦੇ ਵੀ ਠੀਕ ਹੋ ਜਾਣਗੇ ਕਲਿਆਪਕੜਾ ਦੀ ਗਲਤੀ ਨਾਲ ਹੋਇਆ ਦੁਨੀਆ ਤੇ ਰਾਤ ਨੂੰ ਸਾਨੂੰ ਫੋਨ ਆਇਆ ਨਾ ਜੀ ਉਸ ਟਾਈਮ ਸਾਨੂੰ ਇਹ ਦੱਸਿਆ ਵੀ ਘਰੇ ਆਪਣੇ ਕੋਈ ਚੀਜ਼ ਡਿੱਗ ਪਈ ਹੈ ਕੋਈ ਬੰਬ ਡਿੱਗ ਪਿਆ ਮਜਾਲ ਡਿੱਗ ਪਈ ਹੈ ਅਸਮਾਨ ਤੋਂ ਡਿੱਗੀ ਤੇ ਅੱਗ ਲੱਗ ਗਈ ਤੇ ਤੁਸੀਂ ਛੇਤੀ ਆ ਜਾਓ ਸਾਨੂੰ ਹਸਪੀਟਲ ਲੈ ਜਾਓ ਸਾਰੇ ਝੁਲਸੇ ਹੋਏ ਸੀ ਅੱਖ ਨਾਲ ਬਹੁਤ ਜ਼ਿਆਦਾ ਮਤਲਬ ਉਦੋਂ ਅੱਗ ਨੇ ਪੂਰਾ ਘਰ ਨੂੰ ਪੇਚ ਲਿਆ ਹੋਇਆ ਸੀ ਘਰ ਨੂੰ ਵੀ ਤੇ ਪਰਿਵਾਰ ਨੂੰ ਵੀ ਤੇ ਮਾਲ ਡੰਗਰ ਨੂੰ ਵੀ ਗੱਡੀ ਵੀ ਸਾਰੀ ਸਾਰੀ ਮੌਕਾ ਗੱਡੀ ਵੀ ਉਹ ਗੱਡੀ ਨੂੰ ਅੱਗ ਲੱਗੀ ਹੋਈ ਸੀ ਤੇ ਇੱਥੇ ਜਿਹੜਾ ਆਪਣਾ ਗੋੜੀਆਂ ਬਾਰੀਆਂ ਪਈਆਂ ਸੀਆਂ ਗੱਟੂ ਸੀਗੇ ਜਾਂ ਗੱਡੀ ਨੂੰ ਅੱਗ ਬਹੁਤ ਲੱਗੀ ਸੀ ਤੇ ਪਿੱਛੇ ਖਿੱਚਿਆ ਨੂੰ ਉਸ ਟਾਈਮ ਅੱਗ ਜਿਹੜੀ ਦੱਸ ਰਿਹਾ ਆਂਡੀ ਕੁਆਂਟੀਟੀ ਪ੍ਰੋਪਰਟੀ 35 ਫੁੱਟ ਤਹਾਂ ਦੇ ਚਰਨਾੜ ਗੱਤਾਂ ਦੇ ਕੀ ਨਾਮ ਜੀ ਤੁਹਾਡਾ ਲਖਵਿੰਦਰ ਸਿੰਘ ਜੀ ਤੁਹਾਡਾ ਕੀ ਲੱਗਦਾ ਮੇਰਾ ਭਿਜਾਏ ਕੀ ਨਾਮ ਉਹਨਾਂ ਦਾ ਲਖਵਿੰਦਰ ਸਿੰਘ ਲਖਾਏ ਕੀ ਪਾਣਾ ਕੀ ਬਾਕੀ ਮੈਨੂੰ ਉਹਨੇ ਬੋ ਦਿੱਤਾ ਚਾਚਾ ਛੇਤੀ ਆ ਜਾ ਅੱਗ ਬਾਂਬੜੇ ਕੇ ਬਾਹਰ ਸਾਡੇ ਘਰੇ ਤੇ ਅਸੀਂ ਝੁੱਲਸ ਗਏ ਆ ਸਾਨੂੰ ਅੱਗ ਲੱਗ ਗਈ ਛੇਤੀ ਲੈ ਜਾ ਜਦੋਂ ਫਿਰ ਮੈਂ ਮੇਰੇ ਆਉਂਦੇ ਨੇ ਬੰਡੀ ਲੈ ਗਏ ਸੀ ਪਹਿਲੀ ਵਾਰ ਅਸੀਂ ਚਾਂਸ ਲੱਖਿਆ ਇੰਨੀ ਤੇ ਘਬਰਾ ਹੀ ਗਏ ਕਿ ਹੋਊਗੀ ਕੀ ਆਈ ਮੈਂ ਉਧਰ ਬੈਠਾ ਮੈਂ ਹਾਇਦਰ ਆਗੀ ਇੰਨੀ ਜਿਆਦੀ ਮੇਰੇ ਘਰੇ ਵੀ ਸਾਰੇ ਇੱਕ ਪਤਾ ਕਿੱਥੇ ਕਿੱਥੇ ਆ ਜਣੀ ਉੱਤੋਂ ਕਿੰਨਾ ਕਿ ਕੁਝ ਚੱਲ ਜਾਣਾ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਆਪਾਂ ਨੂੰ ਫਿਰ ਅੱਗ ਬੁਝਾਈ ਕਿਵੇਂ ਅੱਗ ਜੀ ਅਸੀਂ ਪਾਣੀ ਨਾਲ ਬੁਝਾਈ ਕੁਸ ਮਿੱਟੀ ਦੀਆਂ ਬੋਰੀਆਂ ਭਰਪਾ ਬਾਹਰ ਪਈਆਂ ਸੱਟੀਆਂ ਤੇ ਬਾਹਰ ਚੋਂ ਕਰਾਦਾ ਪਾਣੀ ਸੀ ਉਹ ਪਾ ਪਾ ਕੇ ਬੁਝਾਈ ਤੇ ਫਰੀ ਟੈਂਕੀ ਨਾਲ ਕੀ ਬਣਦਾ ਫਿਰ ਸਾਰੇ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਬੁਝਾਈ ਇਹ ਫਿਰ ਗੱਡੀ ਕਿਸ਼ਾਂ ਖੱਚੀ ਛੱਟ ਕੇ ਫਿਰ ਇਹਨੂੰ ਹੋਰ ਜਿਆਦਾ ਬੁਝਾਇਆ ਵੀ ਗੱਡੀ ਦੇ ਕੋਈ ਫਟਰਾਕ ਟੈਂਕੀ ਟੂੰਕੀ ਫਾੜ ਜੇ ਹੋਰ ਨੁਕਸਾਨ ਹੋ ਸਕਦਾ ਹੈ ਜ਼ੋਰ ਤਾਂ ਹੀ ਬੋਤਲ ਆਇਆ ਜਿੰਨਾ ਆਇਆ ਇਹ ਤੁਹਾਡਾ ਨਾਮ ਕੀ ਹੈ ਸਰਪੰਜ ਸਿੰਘ ਤੁਸੀਂ ਕੋਠੇ ਤੇ ਖੜੇ ਸੀ ਹਾਂਜੀ ਉਹ ਥੋੜਾ ਜਿਹਾ ਜੀ ਲੇਟਾ ਮੰਦ ਕਰਨ ਦਾ ਰੌਲਾ ਪੈ ਗਿਆ ਤੇ ਇਸ ਕਰਕੇ ਹੀ ਚੜ ਗਏ ਜੇ ਅੰਦਰੋਂ ਦੇਖੇ ਤਾਂ ਪਤਾ ਹੀ ਨਹੀਂ ਲੱਗਣਾ ਸੀ ਹੋਰ ਤਾਂ ਲੱਗ ਨਹੀਂਦਾ ਹਾਂ ਤੇ ਆਹ ਆਮ ਲੋਕਾਂ ਦਾ ਜਿਨਾ ਹੈ ਲੋਕਾਂ ਆਮ ਲੋਕਾਂ ਨੂੰ ਲਾਈਥੜੀ ਆਮ ਲੋਕਾਂ ਨੂੰ ਮਰਨ ਮਰਨ ਤੱਕ ਜਿਨਾ ਆਮ ਲੋਕਾਂ ਨੂੰ ਮਾਰ ਦਿੱਤੇ ਹਾਂ ਅੱਗ ਬਚਾਉਣ ਦੇ ਯਤਨ ਕੀਤੇ ਲੇਕਿਨ ਹਸਤਾਲ ਇੱਥੇ ਕਾਰਵਾਈਆਂ ਸਟਾਰਟ ਹੋਈਆਂ ਜ਼ਿੰਦਗੀ ਮੌਤ ਦਰਮਿਆਨ ਲੜਦੀ ਹੋਈ ਸਰਦਾਰ ਨੀ ਸੁਖਵਿੰਦਰ ਖੌਰ ਚਾਰ ਦਿਨ ਚਾਰ ਦਿਨ ਉਸਨੇ ਪੜੇ ਤਿੰਮਤ ਸਲੇਰੀ ਦ੍ਰਿੜਤਾ ਨਾਲ ਕੱਢੇ ਪਰੰਤੂ ਉਸ ਨੂੰ ਪਤਾ ਨਹੀਂ ਕਿ ਇਹ ਮਨਜ਼ੂਰ ਸੀ ਕਿ ਸੁਖਵਿੰਦਰ ਕੌਰ ਮੌਤ ਦੇ ਮੂੰਹ ਜਾ ਪਈ ਉਸ ਦਾ ਪਤੀ ਲੁਧਿਆਣਾ ਡੀ ਐਮ ਸੀ ਅੰਦਰ ਇਲਾਜ ਦੀ ਨਾ ਜਿੰਦਗੀ ਮੌਤ ਦੇ ਦਰਮਿਆਨ ਲੜ ਰਿਹਾ ਹੈ 70 75% ਸੜਕ ਕੇ ਬੇਟਾ ਜਸਵੰਤ ਪ੍ਰੋਇ ਪ੍ਰੇਕਮਿਚੀ ਹਸਪਤਾਲ ਬਾਕੀ ਹਸਪਤਾਲ ਚ ਜੇਰੇ ਇਲਾਜ ਹੈ ਆਖਰੀ ਰਸਮਾਂ ਨਿਭਾਉਣੀਆਂ ਹੈ ਘਰ ਅੰਦਰ ਬਾਕੀ ਪਰਿਵਾਰ ਮੌਤੇ ਮੂੰਹ ਚਪਿਆ ਸੁਖਵਿੰਦਰ ਕੌਰ ਦੀ ਲਾਸ਼ ਕਰਦੇ ਵਿਹੜੇ ਚ ਰਿਸ਼ਤੇਦਾਰ ਸੱਜਣ ਮਿੱਤਰ ਸਾਥ ਬੰਦੀ ਰਾਰਾ ਕਰਦੇ ਪ੍ਰੋਹ ਕਰਲਾ ਰਹੇ ਆ ਸੁਣੇ ਕੌਣ ਪੀੜਤ ਪਰਿਵਾਰ ਨਾਲ ਜੱਗੋਂ ਤੇਰ ਵੀ ਹੁੰਦੀ ਉਦੋਂ ਮੰਜਰਾਈ ਜਦੋਂ ਸਮੁੱਚਾ ਪਰਿਵਾਰ ਇਨਾਜ਼ ਲਈ ਹਸ ਤਲਾਂ ਚ ਰੋਲਦਾ ਆਇਆ ਇੱਕ ਪਰਿਵਾਰ ਦੀ ਮੌਤ ਹੋ ਜਾਂਦੀ ਹੈ ਤੇ ਸਰਕਾਰ ਮੁਆਜਾ ਦੇ ਲਈ ਹੱਥ ਮਿੱਠੇ ਕਿਚ ਲੈਂਦੀ ਹੈ ਪੀੜਤ ਪਰਿਵਾਰ ਨੂੰ ਇਨਸਾਫ ਲੈਣ ਲਈ ਫਰੋਲ ਪ੍ਰੋਫਾਈਲ ਕਾ ਰੋਡ ਤੇ ਧਰਨਾ ਮਾਰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵੱਡੀ ਗਿਣਤੀ ਚ ਲੋਕ ਪਰਵਾਰ ਨਾਲ ਆ ਖੜਦੇ ਆ ਆਖਰ ਕਾਰ ਫਿਰ ਕੇਤੇ ਜਿਲ੍ਹਾ ਪ੍ਰਸ਼ਾਸਨ ਜਾਗਦਾ ਸਰਕਾਰ ਜਾਗਦੀ ਹੈ ਪ੍ਰਸ਼ਾਸਨ ਦੇ ਅਧਿਕਾਰੀ ਤੀਕ ਡਿਪਟੀ ਕਮਿਸ਼ਨਰ ਪਹੁੰਚਦੇ ਆ ਐਸਐਸਪੀ ਪਹੁੰਚਦੇ ਆ ਅਤੇ ਸਥਾਨਕ ਵਿਧਾਇਕ ਰਣਵੀਰ ਸਿੰਘ ਢੁੱਲਰ ਵੀ ਪਹੁੰਚਦੇ ਆ ਲੋਕਾਂ ਦਾ ਕਹਿਣਾ ਸੀ ਕਿ ਇੱਕ ਸ਼ਰਬਾਬੀ ਇੱਕ ਕਬਾਬੀ ਬੰਦਿਆਂ ਵੱਲ ਸਰਕਾਰ ਦਾ ਜਾਦਾ ਉਲੇਰਾ ਇੱਧਰ ਜਿਹੜਾ ਪਰਿਵਾਰ ਆ ਉਹ ਹਿੰਦ-ਪਾਕ ਦੇਲ ਦੀ جنگ 'ਚ ਸਮੁੱਚਾ ਪਰਿਵਾਰ ਜਿਹੜਾ ਉਹ ਜ਼ਿੰਦਗੀ ਮੌਤ ਦਰਮਿਆਨ ਲੜਾਈ ਲੜ ਰਿਹਾ ਇੱਕ ਪਰਿਵਾਰ ਦੀ ਮੌਤ ਹੋ ਚੁੱਕੀ ਹੈ। ਲੇਕਿਨ ਉੱਧਰ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ 10-10 ਲੱਖ ਅਤੇ ਇਸ ਪਰਿਵਾਰ ਨੂੰ ਸਿਰਫ 5 ਲੱਖ ਦੀ ਗ੍ਰਾਂਟ। ਕਾਫੀ ਰੌਲਾ ਪਿਆ ਪੀੜਿਤ ਪਰਿਵਾਰ ਦੇ ਰਿਸ਼ਤੇਦਾਰਾਂ ਸਾਥ ਸਬੰਧੀਆਂ ਨੇ ਸਰਕਾਰ ਦੀ ਇਸੇ ਤਰ੍ਹਾਂ ਹੋਏ ਤੋਏ ਕੀਤੀ ਉੱਥੇ ਆਪਣੇ ਹੱਕਾਂ ਦੀ ਆਵਾਜ਼ ਵੀ ਬੁਲੰਦ ਕੀਤੀ ਆਖਰ ਹਲਕਾ ਵਿਧਾਇਕ ਰਣਵੀਰ ਸਿੰਘ ਪੁੱਲਰ ਨੇ ਲੋਕਾਂ ਨੂੰ ਵਿਸ਼ਵਾਸ ਚ ਲਿਆ ਅਤੇ ਵਿਸ਼ਵਾਸ ਤੋਂ ਆਇਆ ਕਿ ਮੁੱਖ ਮੰਤਰੀ ਵੱਲੋਂ 10 ਲੱਖ ਰੁਪਏ ਦੀ ਜਿਹੜੀ ਸਿਹਤਾਂ ਪਰਿਵਾਰ ਨੂੰ ਦਿੱਤੀ ਜਾਊਗੀ ਅਤੇ ਬੇਟੇ ਨੂੰ ਇਸ ਪਰਿਵਾਰ ਦੇ ਫਰਜ਼ੰਦ ਨੂੰ ਨੌਕਰੀ ਲਈ ਵੀ ਹਰਵਾ ਲਾਈ ਜਾਊਗੀ ਜਿਸ ਦੇ ਕਾਬਿਲ ਹੋਊਗਾ ਉਸ ਦਾ ਦੀ ਉਹਨੂੰ ਨੌਕਰੀ ਮਿਲਤੀ ਯਕੀਨੀ ਕਰਵਾਈ ਜਾਊਗੀ ਤੇ ਹੋਰ ਉਤਮਤਾ ਤਾਂ ਕੀਤੀਆਂ ਜਾਣਗੀਆਂ ਲੋਕਾਂ ਨੇ ਵਿਧਾਇਕ ਦੇ ਪਰੋਸੇ ਬਾਤ ਕਰਨਾ ਚੁੱਕਿਆ ਗੱਲ ਇਹ ਤੇ ਇਹ ਬਣਦੀ ਹੈ ਕਿ ਉਸ ਹੱਸਦੇ ਵਸਦੇ ਪਰਿਵਾਰ ਨੂੰ ਜਿਸ ਨੂੰ ਕੋਈ ਪਤਾ ਨਹੀਂ ਸੀ ਕਿ ਉਸ ਤੇ ਉੱਪਰ ਐਡੀ ਵੱਡੀ ਵਿਪਤਾ ਪੈ ਜਾਣੀ ਹੈ ਅਚਾਨਕ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਆਉਂਦੇ ਆ ਬਲਾਸਟ ਹੁੰਦਾ ਤੇ ਉਹ ਪਰਿਵਾਰ ਚੁੱਟਸ ਜਾਂਦਾ ਤੇ ਇੱਕ ਪਰਿਵਾਰ ਚੋਂ ਕਰਤੀ ਮਹਿਲਾ ਮੁਖੀ ਦੀ ਮੌਤ ਹੋ ਜਾਂਦੀ ਹੈ ਜਿੱਥੇ ਕੁਦਰਤੀ ਪੀੜਾਂ ਪਈਆਂ ਉੱਥੇ ਹਸਪਤਾਲ ਦੇ ੱੱਕੇ ਵੀ ਖਾਣੇ ਪਏ ਤੇ ਸਰਕਾਰ ਤੋਂ ਇਨਸਾਬ ਲੈਣ ਲਈ ਪ੍ਰੋਸਟ ਨੇ ਮਾਰਨੇ ਪਏ ਮੁਜ਼ਾਰਾ ਕਰਨਾ ਪਿਆ ਅੱਜ ਇੰਨਾ ਹੀ ਆਉਣ ਵਾਲੇ ਦਿਨਾਂ ਤੱਕ ਨੂੰ ਹੋਰ ਕਿਸੇ ਜਾਣਪਰਪੋਰਟ ਵੀਡੀਓ ਹੋਰ ਲੈ ਕੇ ਤੁਹਾਡੇ ਰੂਪ ਪਾਉਣਗੇ ਹੁੰਦੇ ਸੁਖੀਆਂ ਸੱਸੀ ਕਾਲ